ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਵਿਚਾਲੀ ਆਪਸੀ ਖਿੱਚੋਤਾਣ ਵੱਧਦੀ ਜਾ ਰਹੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਜਾ ਕੇ ਗੱਲਬਾਤ ਕਰ ਆਏ ਨੇ, ਤਾਂ ਵੀ ਚਰਚੇ ਇਹੀ ਨੇ ਕਿ ਸੁਖਦੇਵ ਸਿੰਘ ਢੀਂਡਸਾ ਕੋਈ ਵੱਡਾ ਕਦਮ ਚੁੱਕ ਸਕਦੇ ਨੇ। ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਹਾਲ ਹੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਸੀ ਔਰ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ, ਸੂਤਰ ਜਿਹੜੇ ਸਾਹਮਣੇ ਆਏ ਨੇ, ਉਹਨਾਂ ਮੁਤਾਬਕ ਇਹੀ ਆਸ ਸੀ ਕਿ ਸੰਗਰੂਰ ਸੀਟ ਪਰਮਿੰਦਰ ਸਿੰਘ ਢੀਂਡਸਾ ਨੂੰ ਦੇਣ ਦਾ ਪ੍ਰੋਗਰਾਮ ਬਣਿਆ ਹੋਇਆ ਸੀ, ਯਾਨੀ ਕਿ ਇਸ ਆਧਾਰ ਦੇ ਉੱਤੇ ਢੀਂਡਸਾ ਪਰਿਵਾਰ ਅਕਾਲੀ ਦਲ ਦੇ ਵਿੱਚ ਵਾਪਸ ਆਇਆ ਸੀ। ਖੈਰ, ਇਸ ਮਸਲੇ ਦੇ ਉੱਤੇ ਜਦੋਂ ਉਹ ਸੀਟ ਇਕਬਾਲ ਸਿੰਘ ਝੂੰਦਾ ਨੂੰ ਦੇ ਦਿੱਤੀ ਗਈ ਤਾਂ ਉਸ ਵੇਲੇ ਚਰਚਾਵਾਂ ਇਹ ਬਣ ਗਈਆਂ ਕਿ ਹੁਣ ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਨੇ, ਆਪਣੀ ਕੋਠੀ 'ਚ ਜਾ ਕੇ ਆਪਣੇ ਸਮਰਥਕਾਂ ਦੇ ਨਾਲ ਰਲ ਕੇ ਤੇ ਮੀਟਿੰਗਸ ਕਰ ਰਹੇ ਨੇ ਔਰ ਚਰਚਾਵਾਂ ਇਹ ਵੀ ਸੀਗੀਆਂ ਕਿ ਸੁਖਦੇਵ ਸਿੰਘ ਢੀਂਡਸਾ ਹੁਣ ਅਗਲਾ ਪ੍ਰੋਗਰਾਮ ਬਣਾਉਂਦੇ ਨਜ਼ਰ ਆ ਰਹੇ ਨੇ। ਪਰ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲ ਆਏ ਨੇ। ਸੁਖਬੀਰ ਸਿੰਘ ਬਾਦਲ ਨੇ 15 ਮਿੰਟ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਬੰਦ ਕਮਰਾ ਮੀਟਿੰਗ ਹੋਈ ਹੈ ਔਰ ਚਰਚੇ ਹੁਣ ਇਹ ਨੇ ਕਿ ਸੁਖਦੇਵ ਸਿੰਘ ਢੀਂਡਸਾ ਅੰਦਰੋਂ ਤਾਂ ਇਹ ਵੀ ਕਹਿ ਰਹੇ ਨੇ ਕਿ ਉਹ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਖੜੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਦੇ ਨਾਲ ਖੜੇ ਨੇ, ਪਰ ਕਿਤੇ ਨਾ ਕਿਤੇ ਚਰਚਾਵਾਂ ਅਜੇ ਵੀ ਤੀਵਰ ਨੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਇਹ ਵਤੀਰਾ ਜਿਹੜਾ ਆ ਉਹ ਰਾਸ ਨਹੀਂ ਆਇਆ। ਸੁਖਬੀਰ ਸਿੰਘ ਬਾਦਲ ਦੇ ਨਾਲ ਖਫਾ ਨੇ ਸੁਖਦੇਵ ਸਿੰਘ ਢੀਂਡਸਾ, ਇਹ ਚਰਚੇ ਜਿਹੜੇ ਚੱਲਦੇ ਪਏ ਨੇ। ਹਾਲਾਂਕਿ ਜੇ ਗੱਲ ਕਰੀਏ ਇਸ ਮਾਮਲੇ ਨੂੰ ਲੈ ਕੇ ਤਾਂ ਇਕਬਾਲ ਸਿੰਘ ਝੂੰਦਾ ਦੇ ਬਾਰੇ 'ਚ ਜਾਣਕਾਰੀ ਮੁਤਾਬਕ ਸੁਖਦੇਵ ਸਿੰਘ ਢੀਂਡਸਾ ਨੂੰ ਪਹਿਲਾਂ ਹੀ ਇਤਲਾਹ ਕਰ ਦਿੱਤਾ ਗਿਆ ਸੀ। ਸੂਤਰ ਦੱਸਦੇ ਨੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਕਬਾਲ ਸਿੰਘ ਝੂੰਦਾ ਨੂੰ ਵਾਅਦਾ ਕੀਤਾ ਹੋਇਆ, ਪਰ ਇੱਥੋਂ ਤੱਕ ਗੱਲਾਂ ਸਾਹਮਣੇ ਆਈਆਂ ਨੇ ਕਿ ਉਸ ਤੋਂ ਬਾਅਦ ਇਹ ਜ਼ਰੂਰ ਕਿਹਾ ਗਿਆ ਸੀ ਕਿ ਇਸ ਬਾਰੇ ਗੱਲਬਾਤ ਕੀਤੀ ਜਾ ਸਕਦੀ ਹੈ, ਇਸ ਬਾਰੇ ਇਕਬਾਲ ਸਿੰਘ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਜਾ ਸਕਦੀ ਹੈ, ਯਾਨੀ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਭਰੋਸਾ ਦੇ ਦਿੱਤਾ ਗਿਆ ਸੀ। ਪਰ ਉਸ ਭਰੋਸੇ ਦੇ ਉੱਤੇ ਠੇਸ ਉਦੋਂ ਲੱਗੀ ਜਦੋਂ ਇਕਬਾਲ ਸਿੰਘ ਝੂੰਦਾ ਨੂੰ ਐਲਾਨ ਦਿੱਤਾ ਗਿਆ ਸੰਗਰੂਰ ਤੋਂ ਉਮੀਦਵਾਰ ਔਰ ਉਸ ਤੋਂ ਬਾਅਦ ਅਚਾਨਕ ਵਿਵਾਦ ਸ਼ੁਰੂ ਹੋ ਗਿਆ। ਉਸ ਵਿਵਾਦ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਖਾਸੇ ਨਾਰਾਜ਼ ਹੋਏ ਦੱਸੇ ਜਾ ਰਹੇ ਨੇ। ਦੂਜੇ ਪਾਸੇ ਪਰਮਿੰਦਰ ਸਿੰਘ ਢੀਂਡਸਾ ਨੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ, ਸੂਤਰਾਂ ਮੁਤਾਬਿਕ ਕਿਹਾ ਜਾ ਰਿਹਾ, ਔਰ ਢੀਂਡਸਾ ਪਰਿਵਾਰ ਆਪਣੇ ਕਰੀਬੀਆਂ ਦੇ ਨਾਲ ਗੱਲਬਾਤ ਕਰਦਾ ਨਜ਼ਰ ਆ ਰਿਹਾ। ਪਰ ਹੁਣ ਗੱਲ ਇਹ ਖੜਦੀ ਹੈ ਕਿ ਜੇ ਸੁਖਬੀਰ ਸਿੰਘ ਬਾਦਲ 15 ਮਿੰਟ ਬੰਦ ਕਮਰਾ ਮੀਟਿੰਗ ਕਰ ਵੀ ਆਏ ਨੇ ਤਾਂ ਇਸ ਮੀਟਿੰਗ ਦੇ ਬਾਵਜੂਦ ਕੀ ਢੀਂਡਸਾ ਪਰਿਵਾਰ ਰੁਕ ਜਾਵੇਗਾ ਜਾਂ ਢੀਂਡਸਾ ਪਰਿਵਾਰ ਆਪਣਾ ਕੋਈ ਹੋਰ ਪਲਾਨ ਬਣਾਈ ਬੈਠਾ ਆ? ਜੇ ਢੀਂਡਸਾ ਪਰਿਵਾਰ ਕੋਈ ਹੋਰ ਪਲਾਨ ਬਣਾ ਕੇ ਬੈਠਾ ਆ ਤਾਂ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਵੱਡਾ ਝਟਕਾ ਜਿਹੜਾ ਉਹ ਲੱਗ ਸਕਦਾ ਹੈ, ਕਿਉਂਕਿ ਢੀਂਡਸਾ ਪਰਿਵਾਰ ਨੂੰ ਬੜੀ ਮੁਸ਼ੱਕਤ ਦੇ ਬਾਅਦ ਵਾਪਸ ਲਿਆਂਦਾ ਗਿਆ ਸੀਗਾ। ਸੰਗਰੂਰ ਸੀਟ ਦੇ ਉੱਤੇ ਢੀਂਡਸਾ ਪਰਿਵਾਰ ਨੂੰ ਲੜਾਉਣ ਦਾ ਵਾਅਦਾ ਆਪਣੇ ਆਪ 'ਚ ਸੂਤਰਾਂ ਮੁਤਾਬਿਕ ਹੀ ਦੱਸਿਆ ਜਾ ਰਿਹਾ, ਪਰ ਕਈ ਤੱਥ ਸਾਹਮਣੇ ਆ ਰਹੇ ਨੇ ਜਿਹੜੇ ਇਹ ਦਾਅਵਾ ਕਰਦੇ ਨੇ ਕਿ ਘੱਟੋ ਘੱਟ ਇਸ ਬਾਰੇ ਗੱਲਬਾਤ ਤਾਂ ਕੀਤੀ ਗਈ ਸੀ। ਖੈਰ, ਜੇ ਗੱਲਬਾਤ ਹੋਈ ਸੀ ਤਾਂ ਜ਼ਰੂਰ ਢੀਂਡਸਾ ਪਰਿਵਾਰ ਇਸ ਵੇਲੇ ਤੈਸ਼ ਦੇ ਵਿੱਚ ਹੋ ਸਕਦਾ, ਪਰ ਬੰਦ ਕਮਰਾ ਮੀਟਿੰਗ ਨੇ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਰਾਹ ਖੋਲੇ ਹੋਣਗੇ। ਹੁਣ ਸਵਾਲ ਇਹ ਖੜਦਾ ਕਿ ਕੀ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਰੁਕਣਗੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਤੇ ਅਗਾਂਹ ਵੱਲ ਨੂੰ ਤਿਆਰੀ ਕਿਤੇ ਹੋਰ ਕੱਢ ਲੈਣਗੇ। ਇਸ ਸਬੰਧ ਦੇ ਵਿੱਚ ਜੋ ਸਮੀਕਰਨ ਬਣਦੇ ਨੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆ ਹੀ ਜਾਣਗੇ ਔਰ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.